ਹਾਏ, ਕਿੰਨੀ ਸੋਹਣੀ ਸਮੈਲ ਆਉਂਦੀ ਸ਼ੁਭ ਦੀ ਕੰਬਲੀ ਵਿੱਚੋਂ। ਇੱਥੇ ਸੌਂਦਾ ਹੁੰਦਾ ਸ਼ੁਭ ਸੋਹਣਾ ਜਿਹਾ।
ਬਾਹਰੋਂ ਫਿਰ ਤੁਰ ਆਈ ਆ, ਜੀ ਨਹੀਂ ਲੱਗਣ ਡਿਆ। ਕਿੱਦਾਂ ਸੁੰਨ ਮਸਾਨ ਪੈ ਗਈ, ਜਿੰਨੇ ਜੀ ਓਨੀਆਂ ਰੌਣਕਾਂ। ਸ਼ੁਭਦੀਪ ਦੇ ਕਮਰੇ ਜਾਣ ਨੂੰ ਜੀ ਨਹੀਂ ਕਰਨ ਡਿਆ ਅੱਜ, ਐ ਸੁੰਨ ਪਈ ਆ। ਸਮਰੀਤ,
ਹਾਂਜੀ ਦਾਦੀ ਮਾਂ।
ਕੀ ਕਰਨ ਡਿਆ ਪੁੱਤ?
ਬਸ ਵਿਹਲੀ।
ਵਿਹਲੀ? ਹਾਏ, ਆ ਕਾਕੇ ਦੀ ਕੰਬਲੀ ਤੂੰ ਲੱਲੀ ਪੁੱਤ?
ਮੈਂ ਚਲਾਕੀ ਕਰਕੇ ਕੱਢ ਲਈ ਸੀਗੀ।
ਚਲਾਕੀ ਕਰਕੇ ਕੱਢ ਲਈ ਆ? ਹਾਏ, ਤੇ ਜੇ ਉਹਨਾਂ ਨੂੰ ਉੱਥੇ ਚਾਹੀਦੀ ਹੋਈ ਤੇ?
ਨਹੀਂ, ਉਹਨਾਂ ਕੋਲ ਤਾਂ ਬੜੀਆਂ ਕੰਬਲੀਆਂ ਸੀਗੀਆਂ।
ਹਾਂ, ਤੇ ਫਿਰ ਤੂੰ ਕਿਉਂ ਕੱਢ ਲਈ ਪੁੱਤ?
ਫਿਰ ਉਹਦੀ ਤੇ ਸਾਨੂੰ ਕੋਈ ਯਾਦ ਹੀ ਨਹੀਂ ਰਹਿ ਜਾਣੀ, ਆਖਰੀ ਨਿਸ਼ਾਨੀ।
ਨਹੀਂ ਪੁੱਤ, ਉਹਨੇ ਤੇ ਫੇਰ ਆ ਜਾਣਾ ਸੀਗਾ, ਹੋਰ ਦਸਾਂ ਦਿਨਾਂ ਨੂੰ ਆ ਜਾਣਾ ਸੀ ਉਹਨੇ। ਵੀਰ ਨੇ ਉੱਥੇ ਹੌਲੀ ਜੀ ਕੰਬਲੀ ਕਿੰਨੀ ਸੋਹਣੀ ਆ, ਉਹ ਤਾਂ ਉਹਨਾਂ ਨੇ ਨਵਾ ਨਵੂ ਕੇ ਉੱਤੇ ਦੇਣੀ ਸੀ। ਕਿੱਦਾਂ ਲੱਗਣ ਡਿਆ ਵਾ ਹਨਾ?
ਤੇ ਇਹੋ ਜਿਹੀ ਦੂਜੀ ਵੀ ਹੈਗੀ।
ਜੀ ਨੀ ਨਾ ਲੱਗਣ ਡਿਆ ਆ ਕਮਰੇ 'ਚ ਵੜਨ ਨੂੰ ਜੀ ਨੀ ਕਰਨ ਡਿਆ ਅੱਜ ਹਨਾ।
ਇੱਥੇ ਸੌਂਦਾ ਹੈਗਾ।
ਆ ਇੱਥੇ ਸੌਂਦਾ ਹੁੰਦਾ ਗੰਦੂ ਜਿਹਾ।
ਸਮੈਲ ਤੇ ਬੜੀ ਸੋਹਣੀ ਆਉਣ ਡਈ ਆ ਤੇ ਇੱਧਰ ਤੇ ਦਸ ਵਜੇ ਵਾਲੀ ਚਾਹ ਬਣਨ ਡੈ ਪਈ ਆ। ਰੋਟੀ ਨੂੰ ਤੇ ਅੱਜ ਜੀ ਨਹੀਂ ਕਰਦਾ। ਇੱਧਰ ਕੀ ਆ, ਚੌਲ ਹੀ ਲੱਗਣ ਡੇ, ਖਿਚੜੀ ਆ। ਵੇਖਾਂ ਸਹੀ ਆ, ਹੈ ਪਲੇਟ ਨਹੀਂ ਚੁੱਕੀ ਜਾਣ ਡਈ ਤੇ। ਲੈ ਨਮਕੀਨ ਚੌਲ ਬਣੇ ਆ, ਇਹੀ ਖਾਣੀ। ਰੋਟੀ ਨੂੰ ਤੇ ਦਿਲ ਹੀ ਨਹੀਂ ਕਰਨ ਡਿਆ। ਇਹਨਾਂ ਨੇ ਤੇ ਸਾਰਿਆਂ ਨੇ ਖਾ ਲਈਆਂ ਤੇ ਚਾਹ ਵੱਲ ਵੀ ਹੋ ਗਈ ਆ ਤੇ ਮੇਰੀ ਮਹਾ ਰੋਟੀ ਵੱਲ ਹੀ ਹੋਇਆ ਗਿਆ ਮੇਰੇ ਕੋਲ ਅੱਜ। ਨਮਕੀਨ ਚੌਲ ਤੇ ਉਦਾਂ ਹੀ ਮੈਨੂੰ ਬੜੇ ਪਸੰਦ ਆ ਤੇ ਮੂੰਹ 'ਚ ਪਾਣੀ ਆਉਣ ਡਿਆ ਵੇਖ ਕੇ। ਮਨਪ੍ਰੀਤ ਨੇ ਨਾ ਵਾਹਵਾ ਪਿਆਜ਼ ਪਿਊਜ਼ ਪਾ ਕੇ ਤੇ ਬਣਾ ਲਈ ਓ। ਮੰਮੀ ਇੱਧਰ ਬੈਠੀ ਆ, ਮੰਮੀ ਲਾਗੇ ਜਾਨੀ ਆ। ਮੈਂ ਨੀ ਦਹੀਂ ਕਿੰਨਾ ਵਧੀਆ ਬਣਾਇਆ ਈ ਓ। ਉਹਦਾ ਇੱਕ ਗੱਲ ਹੈਗੀ ਓ, ਉਦਣ ਮੈਂ ਦਹੀਂ ਨੂੰ ਜਾਗ ਲਾਈ ਸੀ ਤੇ ਸਾਰਾ ਦਿਨ ਮੰਮੀ ਕੋਲ ਝਿੜਕਾਂ ਸੁਣਦੀ ਰਹੀ ਵੀ ਪਾਣੀ ਵਰਗਾ ਜੰਮਿਆ। ਇਹ ਜਦੋਂ ਜਾਗ ਲਾਏ ਇਹਦੇ ਹੱਥੋਂ ਫੁੱਟੀਆਂ ਜਿਹੀਆਂ ਹੀ ਬਣਦੀਆਂ ਮਨਪ੍ਰੀਤ ਦੇ ਹੱਥੋਂ। ਕੀ ਪਤਾ ਕੀ ਗੱਲ ਆ, ਮੈਂ ਵੀ ਤਾਂ ਉਦਾਂ ਹੀ ਜਾਗ ਲਾਈ ਸੀ ਜਿੱਦਾਂ ਇਹ ਲਾਉਂਦੀ ਆ।
ਕਿੰਨੀ ਸੋਹਣੀ ਸਮੈਲ ਆਉਣ ਡਈ ਆ, ਜਿੱਦਾਂ ਸ਼ੁਭਦੀਪ ਵੀ ਸੁੱਤਾ ਹੁੰਦਾ ਕੰਜਰ ਜਿਹਾ, ਗੰਦੂ ਜਿਹਾ ਵਾਂਢੇ ਚਲ ਗਿਆ ਵਾ, ਮਾਰ ਸ਼ਹਿਰ ਬਹਿਰ ਚੰਡੀਗੜ੍ਹ ਘੁੰਮਣ ਡਿਆ ਮਾਮਾ ਹੀਰ ਦਾ। ਉਹੋ ਜਿਹੇ ਉਹ ਜਿਹੜੇ ਲੈ ਕੇ ਤੁਰ ਪਏ ਨਾਲ।
ਕੀ ਗੱਲ ਕਰਨ ਡੇ ਜੇ ਮੰਮੀ ਕੰਬਲੀ ਨਾਲ?
ਵੇ ਕੰਬਲੀ ਜੋ ਮੇਰੇ ਪੋਤੇ ਦੀ ਸਮੈਲ ਆਉਂਦੀ ਕਿੰਨੀ ਸੋਹਣੀ, ਮੇਰੇ ਸੋਹਣੇ ਪੁੱਤ ਦੀ।
ਨਾ ਹਾਏ, ਉਹ ਮਾਤਾ ਵਿੱਚ ਸਰਫ ਦੀ ਸਮੈਲ ਆਉਣ ਡਈ ਓ।
ਤੈਨੂੰ ਸਰਫ ਦੀ ਆਉਂਦੀ ਹੋਊਗੀ, ਮੈਨੂੰ ਪੁੱਛ ਕੇ ਵੇ ਸਮੈਲ ਕੀ ਆਉਣ ਡਈ ਆ। ਮੈਨੂੰ ਤੇ ਆ ਕਮਰਾ ਸੁੰਨਿਆ ਵੇਖ ਕੇ ਮੇਰੇ ਤੇ ਜੀ ਨੂੰ ਕੋਹਣ ਡਿਆ, ਜੀ ਨੀ ਲੱਗਣ ਡਿਆ। ਇੱਕ ਨਿਆਣਾ, ਇੱਕ ਸੁਮਨ, ਇੱਕ ਸੋਨੂ, ਤਿੰਨ ਜਾਣੇ ਚਲ ਗਏ ਘੁੰਮਣ ਫਿਰਨ, ਨਾਲੇ ਨੌਕਰੀਆਂ ਕਰਨ।
ਕਮਰੇ ਸੁੰਨੇ ਦੀ ਗੱਲ ਆ ਨਾ, ਬਹੁਤੀ ਗੱਲ ਆ, ਮੈਂ ਤੇ ਗੁਰਦੁਆਰੇ ਇੱਥੇ ਆ ਜਾਂਦੇ, ਨਾਲੇ ਤੁਸੀਂ ਸਾਰਾ ਦਿਨ ਤੇ ਕਹਿੰਦੇ ਰਹਿੰਦੇ ਆ ਚੁਬਾਰੇ ਤੇ ਟੰਗੀ ਰਹਿੰਦੀ, ਚੁਬਾਰੇ ਤੇ ਟੰਗੀ, ਮੈਂ ਤੇ ਗੁਰਦੁਆਰੇ ਇੱਥੇ ਆ ਜਾਂਦੇ ਆ।
ਹਾਂ ਚੱਲ ਪੁੱਤ ਤੂੰ ਆ ਜਾ ਜੀ ਸਦਕੇ, ਕੋਈ ਗੱਲ ਨੀ ਗੀ, ਪਰ ਉਹਨਾਂ ਨੇ ਕੀਤਾ ਕਿੱਦਣ ਆ ਜਾਣਾ, ਦੋਵਾਂ ਨੂੰ ਕਿ ਚੌਵਾਂ ਨੂੰ ਕਿ ਦਸਾਂ ਦਿਨਾਂ ਨੂੰ ਆ ਜਾਣਾ।
ਮ- ਮੰਮੀ ਪਤਾ ਕਿੱਥੇ ਗਏ? ਚੰਡੀਗੜ੍ਹ ਗਏ ਆ।
ਮੈਨੂੰ ਪਤਾ ਵਾ ਚੰਡੀਗੜ੍ਹ ਹੀ ਗਏ ਆ।
ਆਹੋ, ਤੇ ਫਿਰ ਐਡੀ ਛੇਤੀ ਛੁੱਟੀ ਮਿਲ ਜਾਣੀ? ਹਜੇ ਮਹੀਨਾ ਤੇ ਨਹੀਂ ਆਉਣਾ ਉਹਨਾਂ ਨੇ।
ਛੁੱਟੀ ਮਿਲਣ ਦੀ ਗੱਲ ਨਹੀਂ ਹੁੰਦੀ, ਕੀ ਪਤਾ ਸੁਮਨ ਦਾ ਜੀ ਲੱਗਣਾ ਕਿ ਨਹੀਂ ਉੱਥੇ, ਨਿਆਣੇ ਵਿਚਾਰੇ ਦਾ ਵੀ ਜੀ ਲੱਗੇ ਕਿ ਨਾ ਲੱਗੇ, ਘੁੱਟਣ ਜੀ ਦੇ ਵਿੱਚ ਸ਼ਹਿਰ ਦੇ ਵਿੱਚ ਕਿਹੜਾ ਖੁੱਲਾ ਥਾਂ ਵਾ ਇੰਨਾ ਉੱਥੇ।
ਤੇ ਮੰਮੀ ਨਿਆਣੇ ਨੂੰ ਦੱਸੋ ਕੀ ਪਤਾ ਜੀ ਲਾਉਂਦਾ ਮਾਸਾ ਕਿ ਜਿੰਨਾ ਤੇ ਹੈਗਾ ਹੈਗਾ ਹਜੇ।
ਤੇ ਤੂੰ ਇੱਥੇ ਪਹਿਲਾਂ ਆਪਣਾ ਲਿਆਏਂਗੀ ਚੁੱਕ ਕੇ ਸਮਾਨ, ਮੁੜ ਕੇ ਫੇਰ ਚੁੱਕ ਕੇ ਖੜੇਂਗੀ ਉੱਤੇ।
ਤੇ ਕੋਈ ਗੱਲ ਨਹੀਂ, ਸਮਾਨ ਮੈਂ ਉੱਤੇ ਵਰਤੀ ਜਾਊਂ, ਰਹਿ ਮੈਂ ਇੱਥੇ ਰਹਿਨੀ ਥੱਲੇ ਹੁਣ।
ਚੱਲ ਅੱਛਾ ਆ ਜਾ, ਕੋਈ ਗੱਲ ਨਹੀਂ। ਤੇ ਇੱਕ ਗੱਲ ਹੋਰ ਸੁਣ, ਤੂੰ ਬਾਜ਼ਾਰ ਗਈ ਹਾਂ ਤੇ ਬਾਜ਼ਾਰ ਗਈ ਤੂੰ ਸਾਰੀ ਦਿਹਾੜੀ ਲੰਘਾਈ, ਮੇਰੀ ਜਾਨ ਕਿਉਂ ਟੁੱਟਦੀ ਰਹਿੰਦੀ, ਮੈਨੂੰ ਕਿਉਂ ਦੁਖੀ ਕੀਤਾ ਵਾ ਹੁਣ ਤੂੰ ਵੀ?
ਆਹੋ। ਹਾਏ ਹਾਏ ਮੰਮੀ, ਉਦੋਂ ਦਾ ਫੋਨ ਆ ਗਿਆ ਜਗਰੂਪ ਦਾ ਤੇ ਕਹਿੰਦੀ ਆ ਮਾੜਾ ਜਿਹਾ, ਤੇ ਮੈਂ ਹੁਣ ਚਲ ਗਈ ਉਹਦੇ ਵੱਲ। ਮੰਮੀ ਉਹਦੇ ਘਰ ਵੀ ਨਾ ਕਿਤੇ ਇਹੀ ਪਿਆ ਹੀ ਰੰਡੀ ਰੋਣਾ ਹੀ ਇੱਕ ਹਿਸਾਬ ਦਾ। ਉਹਦੀ ਜਠਾਣੀ ਤੈਨੂੰ ਜੀਣ ਹੀ ਨਹੀਂ ਦਿੰਦੀ ਜਗਰੂਪ ਨੂੰ। ਐਡੀ ਤੇਜ਼ ਨਿਕਲੀ, ਆਉਂਦਿਆਂ ਹੀ ਕਹਿੰਦੀ ਮੇਰਾ ਵਿਆਹ ਹੋਇਆ, ਪਹਿਲਾਂ ਚੰਗੀ ਭਲੀ ਸੱਸ ਨਾਲ ਰੋਟੀ ਖਾਂਦੀ ਸੀ, ਹੁਣ ਇਹ ਕਹਿੰਦੀ ਮੈਂ ਅੱਡ ਹੋਣਾ, ਤੇ ਕਹਿੰਦੀ ਕਸੂਰ ਮੇਰਾ ਨਾਂ ਲੱਗਣ ਡਿਆ, ਕਹਿੰਦੀ ਮੈਂ ਤਾਂ ਕੁਛ ਕਹਿੰਦੀ ਵੀ ਨਹੀਂ ਆ।
ਤੇ ਪਰ ਮੇਰੀ ਗੱਲ ਸੁਣ, ਆਪਾਂ ਤੇ ਇਹੋ ਜਿਹੀਆਂ ਗੱਲਾਂ ਮੈਂ ਨੀ ਵੀ ਸੁਣਨੀਆਂ ਹੀ ਨਹੀਂ ਗੀਆਂ ਕਿਸੇ ਦੇ ਘਰ ਜਾ ਕੇ। ਆਪਣੇ ਤਾਂ ਘਰ ਹੀ ਸਭ ਕੁਝ ਹੈਗਾ, ਕਿਸੇ ਦੇ ਘਰ ਅਸੀਂ ਕੀ ਸੁਣਨ ਜਾਣਾ।
ਤੇ ਮੰਮੀ ਉਹ ਮੰਮੀ ਉਹ ਵਿਚਾਰੀ ਹੁਣ ਫਿਰ ਫੋਨ ਕਰਨ ਡਈ ਤੇ ਮੈਂ ਚੱਲ ਗਈ।
ਤੇ ਚਲ ਗਈ ਸੀ ਨਾ, ਤੇ ਮੈਨੂੰ ਤੂੰ ਫੋਨ ਕਰਦੀ ਹੋ ਮੰਮੀ ਮੈਨੂੰ ਟਾਈਮ ਲੱਗ ਜਾਣਾ, ਮੈਨੂੰ ਸਾਰੀ ਦਿਹਾੜੀ ਕੁੜੀਆਂ ਤੂੰਬੇ ਤੋੜਦੀਆਂ, ਮੈਂ ਸਾਰਿਆਂ ਦੀਆਂ ਗੱਲਾਂ ਸੁਣਦੀ ਚੋਰੀ ਛੱਪੀ ਵੀ ਸੁੱਖ ਨੂੰ ਚੰਗਾ ਜਾਣਦੀ ਚੰਗਾ ਜਾਣਦੀ ਆ, ਤੇ ਤੈਨੂੰ ਮੈਂ ਚੰਗੇ ਚੰਗੇ ਜਾਣਦੀ, ਤੂੰ ਗਲਤ ਫਾਇਦੇ ਠਾਉਣ ਡੈ ਪਈ ਮੇਰੇ ਚੰਗੇ ਦੇ।
ਚੱਲ ਮੰਮੀ ਜੀ ਸੌਰੀ, ਗਾਂਹ ਤੋਂ ਨਹੀਂ ਜਾਂਦੀ, ਜੇ ਜਾਊਂਗੀ ਤੇ ਤੁਹਾਨੂੰ ਦੱਸ ਕੇ ਜਾਊਂਗੀ। ਅੱਵਲ ਤੇ ਮੰਮੀ ਮੈਂ ਕਿਹੜੀ ਰੋਜ਼ ਤੁਰੀ ਆ, ਆ ਹੁਣ ਹੀ ਹਰਚੋਵਾਲ ਗਈ ਤੇ ਉਹਦੇ ਵੱਲ ਚੱਲ ਗਈ ਮੈਂ।
ਚਲ ਗਈ ਆ, ਮੈਂ ਤੇ ਇਹੋ ਡਰਾਂ ਵੀ ਮੁੜ ਕੇ ਕੋਈ ਫੋਨ ਨਾ ਕਰ ਦੇਵੇ, ਕੋਈ ਫੋਨ ਨਾ ਆ ਜੇ ਮਨਜੀਤ ਦਾ, ਉਹ ਨਾ ਆਖਣ ਸਵੇਰ ਦੀ ਗਈ ਹਜੇ ਤੱਕ ਆਈ ਨਹੀਂ, ਹਜੇ ਤੱਕ ਆਈ ਨਹੀਂ ਆ।
ਹਮ।
ਮੈਂ ਪੋਚੇ ਹੀ ਪਾਉਣ ਨੂੰ ਆ ਚਾਰ ਚਫੇਰੇ।
ਨਹੀਂ ਮੰਮੀ ਲਾਉਣਾ, ਸਾਬੀ ਨੂੰ ਪਤਾ ਵਾ ਮੈਨੂੰ, ਉਹਨੂੰ ਪਤਾ ਹੁੰਦਾ ਵਾ ਸਾਰੀ ਗੱਲ ਦਾ।
ਪਤਾ ਤੇ ਹੁੰਦਾ ਵਾ ਤੇ ਪਰ ਮੁੜ ਕੇ ਨਹੀਂ ਏਦਾਂ ਕਰਨੀ।
ਚਾਹ ਰਿੱਝਣ ਡਈ ਜੇ, ਉਹ ਪਤਾ ਨਹੀਂ ਚਾਹ ਰੱਖ ਕੇ ਕਿੱਥੇ ਚਲੇ ਗਏ, ਜਾਓ ਵੇਖ ਲਓ।
ਮੈਂ ਹੁਣ ਉਹਨੂੰ ਭੈਣਾ ਮਾੜਾ ਚੰਗਾ ਕੁਛ ਨਹੀਂ ਆਖਿਆ ਕਰਨਾ, ਮੇਰੇ ਵਾਸਤੇ ਸਾਰੀਆਂ ਇੱਕੋ ਜਿਹੀਆਂ ਵਾ, ਨਾਲੇ ਤੇ ਮੈਂ ਗੱਲਾਂ ਸੁਣਦੀ ਆ ਤੇ ਨਾਲੇ ਉਹ ਕੰਮ ਕਰਦੀ ਕੁੜੀ ਇੰਨਾ।
ਚਲੋ ਠੀਕ ਆ ਮੰਮੀ, ਜਾਓ ਚਾਹ ਵੇਖੋ ਪਹਿਲਾਂ।
ਤੇ ਤੂੰ ਵੀ ਹੁਣ ਉੱਠ ਕੇ ਕੰਮ ਕਰ ਲਿਆ ਕਰ, ਤੈਨੂੰ ਦੱਸਾਂ ਮੈਂ ਹੁਣ ਮੈਂ ਦੂਜੇ ਰੁੱਖ ਤੇਰੇ ਵੱਲ ਹੋਣਾ, ਮੈਂ ਤੈਨੂੰ ਪਿਆਰ ਨਾਲ ਬਸ ਸਮਝਾ ਲਿਆ ਬਥੇਰਾ।
ਮਾਤਾ ਵੀ ਨਾ ਸਵਾਦ ਹੀ ਮਾਰ ਗਈ, ਇੰਨਾ ਮਿੱਠਾ ਦਹੀਂ ਸੀ ਤੇ ਇੰਨੇ ਵਧੀਆ ਚੌਲ ਬਣੇ ਸੀ। ਇਹਨੂੰ ਪਤਾ ਨਹੀਂ ਅੱਜ ਕਿੱਧਰੋਂ ਦਰੇਕ ਆਉਣ ਡਿਆ ਵੱਡੀ ਦਾ। ਹਾਂ, ਸਵਾਦ ਹੀ ਮਾਰ ਗਈ ਸਾਰਾ।
ਕਿੱਥੇ ਫਿਰਨ ਡਿਆ ਸੀ ਤੂੰ? ਹੈਂ, ਕਿੱਥੇ ਫਿਰਨ ਡਿਆ ਸੀ? ਬਾਹਰ ਕਿਹੜੇ ਘਰ ਚੱਲਾ ਸੀ? ਉਧਰ ਚੱਲਾ ਸੀ, ਜੀਵਨ ਘਰ ਚੱਲਾ ਸੀਗਾ? ਨਹੀਂ ਜਾਣਾ ਨਾ, ਦੱਸੇ ਤੋਂ ਬਿਨਾਂ ਨਹੀਂ ਜਾਣਾ ਆਪਾਂ। ਨਹੀਂ, ਇਹਨੂੰ ਨਹੀਂ ਤੋੜਨਾ। ਇੱਥੇ ਆ ਦਾਣੇ ਤੇ ਚਿੜੀਆਂ ਨੇ ਖਾਣੇ। ਤੂੰ ਖਾਣ ਲੱਗਾ? ਇੱਥੇ ਇੱਥੇ ਤੇ ਚਿੜੀ ਆਈ ਨਹੀਂ ਅਜੇ, ਅਜੇ ਤੇ ਆਈ ਨਹੀਂ। ਅਜੇ ਤੇ ਇਹਨਾਂ ਨੂੰ ਕਿੱਲ ਠੋਕ ਕੇ ਤੇ ਲਾਉਣਾ ਵਾ। ਅਜੇ ਤੇ ਉਦਾਂ ਹੀ ਮੈਂ ਟੰਗ ਤੇ ਆ। ਤੇ ਚਿੜੀਆਂ ਆਇਆ ਕਰਨਗੀਆਂ ਗੁਰੂ? ਚਿੜੀਆਂ ਆਇਆ ਕਰੂਗੀਆਂ? ਹੈਂ, ਉੱਚੀ ਬੋਲ ਹਾਂ। ਮਾਂ ਤੇਰੀ ਤੇ ਏਡੀ ਉੱਚੀ ਬੋਲਦੀ ਆ ਤੇ ਤੂੰ ਊਂ।
ਹੈਂ, ਕਿੱਥੇ ਆ ਗਈ?
ਉਈ।
ਝੂਠ ਝੂਠ ਬੋਲਿਆ, ਝੂਠ ਬੋਲਿਆ।
ਡੈਡੀ ਕੀ ਵੇਖਣ ਡੇ ਹੋ?
ਆ ਮੈਂ ਵੇਖਣ ਡਿਆ ਵਾਂ ਵੀ ਪਾਈਪਲਾਈਨ ਤੇ ਪੈ ਗਈ ਐ ਇਹਨੂੰ, ਤੇ ਆਹ ਥਾਂ ਸੁੱਕ ਜੇ ਹੁਣ, ਤੇ ਇੱਕ ਕੋਠੀ ਦੀ ਮੈਂ ਸੋਚਣ ਡਿਆ ਵੀ ਨੀਹਾਂ ਭਰ ਲਈਏ,
ਹਾਂ ਹਾਂ। ਹਾਂ
ਤੇ ਇਹ ਆ ਵੀ ਕੋਠੀ ਬਣ ਜੂਗੀ, ਨੀਹਾਂ ਭਰੀਆਂ ਹੋਣਗੀਆਂ ਪੁੱਤ ਚੁੱਕ ਲਈਦੀਆਂ ਉੱਤੇ।
ਨੀਆਂ ਫਿਰ ਦੋਵਾਂ ਦੀ ਨਾ ਭਰ ਲਈ ਇਕੱਠੀਆਂ ਹੀ।
ਉਹ ਤੋਂ ਦੋ ਆਪਾਂ ਕਿੱਦਾਂ ਪਾਵਾਂਗੇ? ਹੁਣ ਤੂੰ ਇਹ ਸੋਚ ਵੀ ਸੋਨੂ ਨੇ ਕੱਖ ਨਹੀਂ ਸੋਚਿਆ ਐ ਵੀ ਕਿੰਨਾ ਵਧੀਆ ਪਰਿਵਾਰ ਆਪਾਂ ਸਾਰੇ ਜਾਣੇ ਰਹਿਣ ਡਏ ਆ, ਤੇ ਗੱਲ ਕੋਈ ਨਹੀਂ, ਸ਼ਹਿਰ ਦੇ ਵਿੱਚ ਚਲੇ ਗਿਆ ਵਾ, ਨਾਲੇ ਉਹ ਕਹਿ ਗਿਆ ਵੀ ਮੈਂ ਇੱਥੇ ਰਹਿਣਾ ਹੀ ਨਹੀਂਗਾ, ਤੇ ਦੋ ਅਸੀਂ ਕਿਹਦੇ ਵਾਸਤੇ ਬਣਾਵਾਂਗੇ?
ਹਾਂ ਹਾਂ ਹਾਂ
ਉਹਨਾਂ ਦਾ ਮੈਂ ਪੈਲੀ ਵੇਚ ਦੇਣੀ।
ਸੱਚ ਇਹ ਤਾਂ ਮੈਂ ਸੋਚਿਆ ਹੀ ਨਹੀਂ।
ਹਾਂ।
ਤੇ ਪੈਲੀ ਵੇਚ ਦੇਣੀ ਆ ਤੇ ਆਪਾਂ ਜੇ ਕੋਠੀ ਨੀਆਂ ਭਰ ਲੀਆਂ ਤੇ ਪੈਲੀ ਆਪਾਂ ਬਾਹਰ ਜਾਣ ਦੇਣੀ ਆ।
ਹਾਂ। ਆਹੋ ਇਹ ਤੇ ਗੱਲ ਹੈ ਹੀ ਆ, ਪਰ ਇੱਕ ਗੱਲ ਹੋਰ ਵੀ ਆ ਨਾ,
ਤੇ ਤੀਜਾ ਕੋਈ ਵੜਿਆ ਇੱਥੇ ਤੇ ਕਿੰਨੀ ਬੇਇੱਜ਼ਤੀ ਆ।
ਮੈਂ ਨਾ ਪਤਾ ਨਹੀਂ ਕੀ ਗੱਲ ਹੋ ਗਈ ਆ ਵੀ ਪੈਲੀ ਵਾਲੀ ਸਾਰੇ ਨਿਆਣਿਆਂ ਨੇ ਧਿਆਨ ਦੇ ਦਿੱਤਾ ਵੀ ਪੈਲੀ ਵੇਚ ਦੇ ਬਾਪੂ, ਪੈਲੀ ਵੇਚ ਦੇ, ਤੇ ਬਾਪੂ ਨੂੰ ਪੁੱਛੋ ਵੀ ਬਾਪੂ ਨੇ ਪੈਲੀ ਬਣਾਈ ਕਿੱਦਾਂ ਵਾ, ਹੈਂ?
ਹੂੰ ਉਹੋ ਹੀ ਤੇ
ਤੇ ਜੇ ਆਪਾਂ ਮਨਜੀਤ ਵਾ ਤੇ ਉਹਨੇ ਵੀ ਬਾਹਰ ਰਹਿਣਾ, ਜੇ ਉਹਨੇ ਆਖਿਆ ਵੀ ਮੈਂ ਨਹੀਂ ਇੱਥੇ ਰਹਿਣਾ, ਮੈਂ ਵੀ ਚੱਲ ਜਾਣਾ, ਤੇ ਫੇਰ ਆਪਾਂ ਤਿੰਨ ਤਿੰਨ ਕੋਠੀਆਂ ਹੀ ਕੀ ਕਰਨੀਆਂ?
ਹਾਂ ਫੇਰ ਤੇ ਇਹੋ ਬੜੀ ਆ।
ਤੇ ਪੁੱਤ ਮੈਂ ਇਹ ਗੱਲ ਕਹਿਣ ਡਿਆ ਈ ਓ ਫਿਰ
ਤੇ ਪੈ- ਪੈਲੀ ਸੋਚੀਏ ਤੇ ਪੈਲੀ ਲਈਏ ਸੋਨੂ ਕੋ।
ਜੇ ਤੇ ਉਹਨੇ ਵੇਚ ਦੇਣੀ ਆ, ਤੇ ਜੇ ਉਹ ਬਾਹਰ ਨਾ ਕਿਤੇ ਵੇਚ ਦੇ, ਮੈਂ ਵੀ ਇਹੋ ਗੱਲ ਲੱਗਾ ਤੇਰੇ ਨਾਲ ਕਰਨ।
ਜੇ ਇਹਦੇ ਨਾਂ ਵੇਚੇ ਫੇਰ ਚੰਗਾ, ਤੇ ਜੇ ਵੇਚੀ ਤੇ ਕੋਈ ਤੀਜਾ ਘਰ ਆ ਗਿਆ, ਨਾਲੇ ਕੋਈ ਗੇੜਾ ਛੇੜਾ ਮਾਰਿਆ ਕਰੂ ਘਰ ਵਿੱਚ, ਕੋਈ ਧੀਆਂ ਭੈਣਾਂ ਦਾ ਘਰ ਵਾ।
ਹਾਂ, ਇਹੋ ਤੇ ਗੱਲ ਮੈਂ ਆਖਣ ਡਿਆ ਵੀ ਜੇ ਅਸੀਂ ਨਾ ਲਈ ਤੇ ਦੂਜਾ ਬੰਦਾ ਇਹਨੇ ਲੈ ਜਾਣੀ ਆ, ਦੇਣੀ ਉਹਨੇ ਹੈਗੀ ਆ।
ਆਹ
ਤੇ ਇਹ ਇਦਾਂ ਕਰ ਹਾਂ, ਵਾਈ ਤੇ ਹੁਣ ਤੂੰ ਹੀ ਕਰਨੀ ਆ।
ਹਾਂ ਹਾਂ ਹਾਂ
ਜਿਹੜਾ ਹੁਣ ਮਨਜੀਤ ਵਾ ਉਹ ਵੀ ਬਾਹਰ ਆ, ਇਹ ਵੀ ਘਰੋਂ ਚਲ ਗਿਆ ਵਾ, ਤੇ ਇਹ ਆ ਵੀ ਵਾਈ ਤੂੰ ਕਰਨੀ, ਤੇ ਜੇ ਹੈਗਾ ਕੋਈ ਗੁੰਜਾਇਸ਼ ਹੈਗੀ ਆ ਤੇ ਤੂੰ ਲੱਲਾ ਮੇਰਾ ਪੁੱਤ ਪੈਲੀ ਸਗੋਂ।
ਗੁੰਜਾਇਸ਼ ਮੇਰੇ ਕੋਲ ਕਿੱਥੇ ਹੋਣੀ ਆ?
ਨਹੀਂ
ਜੇ ਮਨਜੀਤ ਨੂੰ ਪੁੱਛ ਲੈਣੀ ਜੇ ਰ- ਲੈਂਦਾ ਰਲ ਕੇ ਤੇ।
ਮਨਜੀਤ ਨੇ, ਮੈਂ ਤੈਨੂੰ ਦੱਸਣ ਡਿਆ ਵੀ ਮਨਜੀਤ ਨੇ ਵੀ ਇਹਦੇ ਮਗਰ ਹੀ ਲੱਗਣਾ ਸੋਨੂ ਦੇ।
ਹੂੰ ਹੂੰ
ਉਹਨੇ ਸੁੱਖ ਨੇ ਕਹਿਣਾ ਮੰਮੀ ਨਹੀਂ ਇੱਥੇ ਰਹਿਣਾ, ਮੰਮੀ ਸ਼ਹਿਰ 'ਚ ਰਹਿਣਾ ਵਾ।
ਆਹੋ ਹੈ ਤਾਂ ਉਹ ਵੀ ਇਦਾਂ ਦੀ ਆ।
ਆਹੋ, ਤੇ ਜੇ ਇਹ ਆ ਵੀ ਮਨਪ੍ਰੀਤ ਨੂੰ ਪੁੱਛ ਲੈ, ਜੇ ਸੋਨਾ ਸਾਨਾ ਹੈਗਾ ਵਾ ਤੇ ਕੋ ਦੇ ਕੇ ਤੇ ਕੋਈ ਪੈਸੇ ਇਕੱਠੇ ਕਰਕੇ ਤੇ ਇਹ ਆ ਵੀ ਥਾਂ ਲੈ ਲਿਓ ਸੋਨੂ ਜੇ ਦਊਗਾ, ਤੇ ਪੈਲੀ ਬਾਹਰ ਨਾ ਜਾਣ ਦੋ।
ਚੱਲ ਚੱਲ ਭਰਾ ਹੀ ਆ, ਉਹਨੂੰ ਕਹਾਂਗੇ ਦੋ ਵਾਰਾਂ ਦੇ ਦਾਂਗੇ ਪੈਸੇ, ਹੋਰ ਕੀ ਆ।
ਆਹੋ ਉਹ ਤੇ ਚੱਲ ਮੰਨ ਲਓ ਮੰਨੂਗਾ ਹੀ, ਏਡੀ ਗੱਲ ਨਹੀਂ ਵੀ ਨਾ ਮੰਨੂ ਭਲਾ।
ਆਹੋ ਆਹੋ ਇਕੱਠੇ ਖੜਾ ਦਿੱਤੇ ਜਾਣੇ ਪੈਸੇ, ਇੰਨੇ ਪੈਸੇ ਪੰਡਾਂ ਦੇ ਹਿਸਾਬ ਨਾਲ ਪੈਲੀ ਆ।
ਆਹੋ, ਤੇ ਇਹ ਆ ਵੀ ਬਾਹਰ ਨਾ ਬੰਦਾ ਕੋਈ ਲੈ ਜੇ।
ਹੂੰ ਆਹੋ ਜਿੱਦਾਂ ਤੁਸੀਂ ਸਿਆਣੇ ਹੀ ਹੋ ਤੇ ਕਰ ਹੀ ਲੈਣਾ ਗੱਲਬਾਤ।
ਆਹੋ, ਨਹੀਂ ਨਹੀਂ ਕੋਈ ਨਹੀਂ, ਤੇ ਮੇਰਾ ਮਨ ਸੀ ਵੀ ਚੱਲ।
ਤੇ ਮੁੜ ਕੇ ਜੇ ਲੈਣੀ ਵੀ ਹੋਊਗੀ ਇਹਨਾਂ ਨੇ, ਵਾਪਸ ਮੁੜਨਾ ਵੀ ਹੋਊਗਾ ਤਾਂ ਕੋਈ ਗੱਲ ਨਹੀਂ, ਦੇ ਦਾਂਗੇ ਉਸੇ ਰੇਟ ਤੇ ਵਾਪਸ ਉਹਨਾਂ ਨੂੰ।
ਹਾਂ, ਨਹੀਂ ਅਜੇ ਤੇ ਉਹਦੇ ਗਿਆ ਹੀ ਆ ਸ਼ਹਿਰ, ਅਜੇ ਮੰਨਦੇ ਉਹਦੇ ਦਾ ਕੀ ਪਤਾ ਵਾ।
ਜੇ ਸਾਨੂੰ ਵੇਚ ਵੀ ਦਿੱਤੀ ਨਾ, ਜੇ ਕੱਲ ਨੂੰ ਫੇਰ ਲੈਣੀ ਹੋਊ ਤਾਂ ਆਪਾਂ ਦੇ ਦਾਂਗੇ ਵਾਪਸ ਉਹਨੂੰ, ਕੋਈ ਗੱਲ ਨਹੀਂ।
ਆਹੋ, ਉਹਨੇ ਤੇ ਆਪਣੀ ਘਰ ਦੀ ਦੇ ਮਗਰ ਲੱਗਣਾ ਵਾ, ਜੋ ਉਹਨੇ ਕਹਿਤਾ ਉਹ ਗੱਲ ਹੋਣੀ ਆ।
ਹਾਂ ਹਾਂ
ਹੈਂ?
ਆ ਮੈਂ ਇੰਨਾ ਮਾੜਾ ਵੀ ਨਹੀਂ ਸੋਚ ਸੋਚਦਾ ਐ ਸੋਚਦਾ ਇਹੋ ਹੀ ਆ ਕਿ ਪੈਲੀ ਆਪਣੇ ਕੋਲ ਰਹਿ ਜਾਊਗੀ ਤੇ ਜੇ ਕੱਲ ਨੂੰ ਲੈਣੀ ਹੋਵੇ ਨੇ ਤੇ ਫਿਰ ਵਾਪਸ ਕਰ ਦਾਂਗੇ, ਹੋਰ ਕੀ ਆ, ਪੈਸੇ ਦੇ ਦੂ ਸਾਨੂੰ।
ਚੱਲ ਕੋਈ ਨਹੀਂ, ਜੇ ਆਖੂਗਾ ਪ- ਵੀ ਮੈਂ ਲੈਣੀ ਆ, ਮੈਂ ਉਹ ਉਹਨੂੰ ਆਖਾਂਗਾ ਵੀ ਤੂੰ ਆਪਣੇ ਵਾਲੀ ਵਾਲਾ ਪੈਸੇ ਦੇ ਦੇ ਸਾਨੂੰ।
ਹੂੰ ਹੂੰ ਆਹੋ, ਉਹੀ ਹੀ ਕਹਿਣ ਡਿਆ ਮੈਂ ਵੀ।
ਠੀਕ ਨੇ ਹੈਂ?
ਹੂੰ।
ਤੇ ਮਰਜ਼ੀ ਆ ਨਾ ਉਹਦੀ ਹੁਣ।
ਗੱਲ ਤਾਂ ਉਹਨਾਂ ਦੋਵਾਂ ਦੀ ਮਰਜ਼ੀ ਆ ਨਾ।
ਪੁੱਛ ਦਿਆ ਜਾ, ਪੁੱਛ ਦਿਆ ਜਾ। ਗੁਰਵਰ, ਹਜੇ ਤੱਕ ਤੂੰ ਸਿਰ ਵੀ ਨਹੀਂ ਵਾਇਆ, ਤੇਰੀ ਮੰਮੀ ਕਿਹੜੇ ਕਸੀਦੇ ਕੱਢਣ ਦੀ ਅੱਜ? ਹੈਂ, ਨਾ ਤੂੰ ਪੈਰੀ ਚੱਪਲ ਪਾਈ ਆ।
ਇੱਥੇ ਕੀ ਬਣ ਡਿਆ ਧੁੱਪੇ ਤੁਹਾਡਾ?
ਮੰਮੀ, ਇਹ ਮੇਰੇ ਨਾਲ ਖੇਡਣ ਡਿਆ ਸੀ ਅੱਜ ਆ ਕੇ। ਉਹ ਮੈਂ ਲ- ਉਹਨਾਂ ਨੂੰ ਪੰਛੀਆਂ ਨੂੰ ਪਾਣੀ ਪਾਉਣ ਡਈ ਸੀ ਨਾ, ਪਾਣੀ ਕਹੀ ਜਾਂਦੀ ਉਹ ਦਾਣਾ, ਤੇ ਮੈਂ ਕਿਹਾ ਚੱਲ ਅੰਦਰੋਂ ਕੋਈ ਕੌਲਾ ਜਿਹਾ ਲੱਭ ਕੇ ਲਿਆ ਕੇ ਰੱਖਦੀ ਆ।
ਅੱਛਾ ਅੱਛਾ।
ਉਦਾਂ ਤਾਂ ਆਪਣੇ ਵਾਧੂ ਇੱਥੇ ਪਾਣੀ ਆ, ਪਨੀਰੀ ਦੇ ਵਿੱਚੋਂ ਵੀ ਪੀਂਦੇ ਆ ਤੇ ਉਦਾਂ ਵੀ ਚੱਲ ਚਬੱਚੇ ਚੋਂ ਵੀ ਪੀ ਲੈਂਦੇ ਆ।
ਆਹੋ ਤੇ ਚੱਲ ਉਹ ਤਾਂ ਵਧੀਆ ਕੀਤਾ। ਤੇ ਪੁੱਤ ਤੂੰ ਮੰਮਾ ਕੋਲ ਚੱਲ ਅੰਦਰ।
ਹੂੰ। ਮੰਮੀ ਵੇਖ ਲੈ, ਨਾ ਕੋਈ ਚੱਪਲ ਪਾਈ ਉਹਨੂੰ ਤੇ ਨਾ ਅਜੇ ਤੱਕ ਸਿਰ ਵਾਹਿਆ ਇਹਦਾ।
ਗਰਮ ਪੈਰ ਤੇ ਪੁੱਤ ਤੂੰ ਸਟੈਂਡ ਚੁੱਕਦੀ ਹੋ, ਮਨਪ੍ਰੀਤ ਮੰਜਾ ਚੁੱਕਦੀ ਹੋ।
ਮੰਮੀ, ਸਟੈਂਡ ਮੈਂ ਉਹ ਉੱਥੇ ਕੀਤਾ, ਫਿਰ ਮੈਂ ਕਿਹਾ ਉੱਥੇ ਚੱਲ ਉਹਦੀ ਜਾਂ ਛਾਂ ਗਈ ਆ। ਤੇ ਮੰਜਾ ਮੰਮੀ ਵੇਖ ਲਾ, ਸਾਰੇ ਜਣੇ ਬਹਿ ਕੇ ਉੱਠ ਜਾਂਦੇ ਆ, ਇਹ ਕੋਈ ਮੇਰੇ ਹੱਥ ਥੋੜਾ ਪਿਆ ਵਾ ਵੀ ਬੰਦਾ ਖੜਾ ਕਰ ਦੇ ਇਹਨੂੰ।
ਹਾਏ ਹਾਏ, ਤੇ ਭੈਣਾ ਤੂੰ ਤੇ ਗਲ ਪੈ ਜਾਨੀ ਮੇਰੇ ਤੇ ਉਸੇ ਵੇਲੇ ਗੱਲ ਕਰਨ ਲੱਗਿਆ, ਅੱਗੇ ਨਹੀਂ ਮੇਰੇ ਗਾੜੀ ਕੁੰਦੀ, ਹੁਣ ਤੂੰ ਤਰ੍ਹਾਂ ਡੈ ਪਈ ਬੋਲਣ।
ਮੈਂ ਕੱਲ ਵੀ ਮੈਂ ਹੀ ਕੀਤੇ।
ਚੱਲ ਕੋਈ ਗੱਲ ਨਹੀਂ, ਸ਼ਾਬਾਸ਼ ਇਹ ਆ, ਮੰਜਾ ਮੈਂ ਕਰ ਲੈਣੀ ਆ ਖੜਾ। ਤੇ ਤੇਰਾ ਡੈਡੀ ਤੇ ਮਨਜੋਤ ਕਿੱਥੇ ਆ?
ਮੈਂ ਤਾਂ ਕੋਈ ਗੱਲ ਕੀਤੀ ਨੀ ਮੰਮੀ, ਤੁਸੀਂ ਐਵੇਂ ਮੈਨੂੰ ਬੋਲ ਗਏ ਤੇ।
ਕਹਿੰਦੀ ਨੀ ਮੈਂ ਰੋਜ਼ ਮੰਜੇ ਖੜੇ ਕਰਦੀ ਆ ਤੇ ਤੁਸੀਂ ਮੈਨੂੰ ਕਹਿਤਾ।
ਮੈਂ ਉਹ ਤੇ ਕਹਿਣ ਡਈ, ਮੈਂ ਜਦੋਂ ਨੂੰ ਮੈਂ ਆ ਕੇ ਖੜਾ ਕਰਦੀ ਆ ਉਦੋਂ ਨੂੰ ਤੇ ਕਿੰਨਾ ਸੇਕ ਲੱਗ ਜਾਂਦਾ ਮੰਜੇ ਨੂੰ। ਵੇਖਿਆ ਉਹਨੇ ਤੱਤਾ ਨੇ ਤੇ।
ਚੱਲ ਜੋ ਕੁਛ ਹੈਗਾ ਠੀਕ ਆ ਭੈਣਾ, ਮੈਂ ਤੈਨੂੰ ਵੀ ਕੁਛ ਨਹੀਂ ਆਖਿਆ ਕਰਨਾ। ਤੇ ਕਿੱਥੇ ਆ ਮਨਜੋਤ ਤੇ ਡੈਡੀ ਤੇਰਾ?
ਆਹ ਇੱਧਰ ਵੇਖੋ ਬੋਲਣ ਡਿਆ, ਜਿੱਥੇ ਪੈਪ ਨੀ ਪਾ ਕੇ ਗਿਆ ਮਿਸਤਰੀ, ਇੱਥੇ ਹੀ ਖਲੋਤਾ।
ਇੱਧਰ ਕੰਧੋਂ ਪਾਰ।
ਹਾਂਜੀ।
ਚੱਲ ਮੈਂ ਵੇਖਦੀ, ਲੈ ਜਾ, ਧੁੱਪੇ ਖਲੋਤੀ ਲੈ ਕੇ ਆਕੜ ਗਈ ਉੱਥੇ ਹੀ।
ਆ ਤੇਰੀ ਦਾਦੀ ਨੂੰ ਚੈਨ ਨਹੀਂ ਆਉਂਦਾ, ਤੇਰੀ ਦਾਦੀ ਨੂੰ ਤੇ ਚੈਨ ਨਹੀਂ ਆਉਂਦਾ, ਦਾਦੀ ਤੇਰੀ ਨੂੰ ਚੈਨ ਨਹੀਂ ਆਉਂਦਾ ਕਿਤੇ, ਹਨਾ? ਕੀ ਕਹਿੰਦਾ ਹੈ? ਨਹੀਂ ਨਾ ਆਉਂਦਾ ਚੈਨ।
ਆਹ ਫਲ ਬਾਅਦ ਚ ਲੱਗਦੇ ਹੀ ਆ, ਪੱਕਣੋਂ ਸ਼ੁਰੂ ਹੁੰਦੇ ਹੀ ਉਹ ਤੇ ਤੋਤੇ ਪਹਿਲਾਂ ਡਾ ਪੈਂਦੇ ਖਾਣ। ਕੱਲੇ ਬੂਟਾ ਕੱਖ ਹਾਲ ਨਹੀਂ ਆ, ਜਾਂ ਜ਼ਿਆਦਾ ਲਾਇਆ ਨਾ ਬਾਗ ਦੇ ਬਾਗ ਤੇ ਬੰਦਾ ਰਾਖੀ ਵੀ ਕਰੇ।
ਨਹੀਂ, ਉਹ ਤਾਂ ਉਹਨਾਂ ਵੀ ਇੱਥੋਂ ਹੀ ਖਾਣਾ ਵਾ, ਤੋਤਿਆਂ ਨੇ ਕਿਹੜੇ ਉੱਥੇ ਹਲ ਵਗਣ ਦੇ ਉਹਨਾਂ ਦੇ।
ਆ ਕੱਚੇ ਕਿੰਨਾ
ਇਹ ਵੀ ਜਾਨਵਰਾਂ ਨੇ ਏਦਾਂ ਹੀ ਖਾਣਾ ਹੁੰਦਾ ਵਾ।
ਆ ਪੱਕਣ ਡੈ ਪਏ ਰਹਿਣੇ ਨਿੱਕੇ ਨਿੱਕੇ ਹੀ ਉਦਾਂ ਇਹ।
ਉਹ ਤਰ੍ਹਾਂ ਇੱਕ ਗੱਲ ਹੈਗੀ, ਵੇਖ ਲਾ ਕਿੱਦਾਂ ਲੱਦਿਆ ਈ ਇਹ ਬੂਟਾ ਪੂਰਾ ਐ ਆੜੂਆਂ ਦੇ ਨਾਲ।
ਤੇ ਹੋਰ ਹੂੰ।
ਹੈ
ਹਾਏ ਹਾਏ, ਤੁਸੀਂ ਦੁਪਹਿਰੇ ਆੜੂ ਥੱਲੇ ਵੜੇ ਆ ਤੇ ਕਿੰਨੀ ਗਰਮੀ, ਕਿਤੇ ਕੋਈ ਜੀ ਪਰਿੰਦਾ ਦੀਦਾ ਬਾਹਰ ਕੋਈ?
ਹਾਂ,
ਉਹ ਆਹੋ ਕੰਮ ਕਰਾਇਆ ਮਿਸਤਰੀ ਕੋ।
ਉਹ ਦੇ ਮਿਸਤਰੀ ਦਾ ਵੇਖਣ ਡਏ ਸੀ ਵੀ ਚੱਲ ਆ ਹੋ ਗਿਆ ਤੇ ਨਾਲ ਨਾਲ ਮਿੱਟੀ ਹੋਰ ਲਾ ਦਿੰਦੇ ਇਹਦੇ, ਵੀ ਉਹ ਪਾਈਪ ਲਾਈਨ ਜਿਹੜੀ ਹੋਈ ਆ ਨਾ, ਨਾਲ ਮਿੱਟੀ ਪਾ ਪਾ ਦਾਂਗੇ ਵੀ ਪੈ ਟੁੱਟੂ ਨਾ।
ਹਾਂ। ਅੱਛਾ। ਹੂੰ, ਆਹੋ।
ਕੀ ਨਵੀਂ ਤਾਜੀ ਸੁਣਾਵਾਂ ਤੁਹਾਨੂੰ ਮੈਂ, ਦੱਸੋ? ਪਤਾ ਹੀ ਹੈ ਤੁਹਾਨੂੰ, ਸੋਨੂੰ ਹੁਣੀ ਕੱਲ ਦੇ ਚਲ ਗਏ ਆ। ਅੱਜ ਸਾਡੇ ਘਰ ਦੀ ਕੋਈ ਗੱਲ ਚੱਲਣ ਦੀ, ਜੀ ਨਹੀਂ ਲੱਗਣ ਡਿਆ, ਜੀ ਨਹੀਂ ਲੱਗਣ ਡਿਆ ਨਾ।
ਹੋਰ ਕਿਹੜੀਆਂ ਗੱਲਾਂ ਆਉਣੀਆਂ ਇੱਥੇ। ਚਲੋ ਠੀਕ, ਫਿਰ ਮੈਂ ਬਾਅਦ ਚ ਕਰੂੰਗੀ ਫੋਨ।
ਤੇਰੇ ਖਿਡੌਣਿਆਂ ਨਾਲ ਤੇਰੀ ਮਾਂ ਖੇਡੀ ਜਾਂਦੀ ਆ। ਸੁੱਖ ਅੜੀਏ ਦਾ ਸਿਰ ਵਾਹ ਹਾਂ, ਵੇਖ ਕਿਦਾਂ ਦਾ ਲੱਗਣ ਡਿਆ ਵਿਚਾਰਾ ਝੱਲਾ ਜਿਹਾ। ਨਾਲੇ ਨਵਾ ਕੱਪੜੇ ਬਦਲ, ਮੈਂ ਇਹਦੇ ਵੀ ਮਸ਼ੀਨ 'ਚ ਸੁੱਟਾਂ।
ਹਾਏ ਹਾਏ ਨੀ ਕੀ ਵਿਚਾਰੇ ਨੂੰ ਸੁੱਤਿਆਂ ਉੱਠਦਿਆਂ ਸਾਰ ਸਿਰ ਵਾ ਘੜੀ ਖੇਡ ਵੀ ਲੈਣ ਦਿਆ ਕਰੋ ਹਾਂ ਮੁੰਡੇ ਨੂੰ।
ਇੱਥੇ ਮੀਡੀਆਂ ਕਰਿਆ ਕਰ ਹਾਂ ਉਹਦੀਆਂ, ਵੇਖ ਲੈ ਇਹ ਵੇਲੇ ਵਾਲ ਖਿੱਲਰ ਜਾਂਦੇ, ਮੀਡੀਆਂ ਕੀਤੀਆਂ ਨਾ ਫੇਰ ਨਹੀਂ ਖਿੱਲਰਦੇ।
ਆਹੇ ਦਾ ਸਿਰ ਵਾਹੁਣਾ ਸੌਖਾ ਹੋ ਜਾਂਦਾ, ਮੀਡੀਆਂ ਨਾਲ ਵਾਹੁਣਾ ਜਰੀ ਕੁ ਔਖਾ ਲੱਗਦਾ ਮੈਨੂੰ। ਖੇਡ ਵੀ ਲੈਣ ਦਿਆ ਕਰੋ ਨਿਆਣੇ ਨੂੰ, ਸਾਰਾ ਦਿਨ ਵਿਚਾਰੇ ਦਾ ਉਹੀ ਹਾਲ ਵੀ ਬਸ ਉਹਨੂੰ ਖੇਡਣ ਨਹੀਂ ਦੇਣਾ, ਬਸ ਬਾਊ ਬਣਾ ਛੱਡੋ ਇਹਨੂੰ। ਤੇ ਨਿਆਣੇ ਨੇ ਵਧਣਾ ਫੁੱਲਣਾ ਕੀ ਹੈ?
ਅੜੀਏ ਗਰਮੀ ਬੜੀ ਆ, ਨਵਾ ਦਿਆ ਕਰ ਇੱਕ ਵਾਰੀ ਤੇ ਬਾਅਦ ਚ ਭਾਵੇਂ ਲਿਬੜਦਾ ਰਿਹਾ ਕਰੇ, ਕੋਈ ਨੀ ਚੱਕਰ ਹੁੰਦਾ।
ਦੱਸ ਮੈਨੂੰ ਵੀ ਤਾਂ ਫਿਕਰ ਹੈ, ਕੋਈ ਨਹੀਂ ਮੈਂ ਖੋਲ ਲੈਂਦੀ ਆ ਸਿਰ।
ਲੈ ਮੈਂ ਤੈਨੂੰ ਤੇਲ ਤੇ ਕੰਘੀ ਫੜਾਵਾਂ।
ਨਹੀਂ ਚੱਲ ਕੋਈ ਗੱਲ ਨਹੀਂ, ਪੈਂਦਾ ਇੱਥੇ ਤੇਲ ਨਹੀਂ ਮੈਂ ਹਵਾ ਵਾਲਾ ਲਾਉਣਾ, ਤੇਲ ਮੈਂ ਆਪਣੇ ਉੱਤੋਂ ਲੈ ਕੇ ਆਉਂਦੀ, ਜਿਹੜਾ ਮੈਂ ਅੱਗੇ ਮੁੰਡੇ ਦੇ ਸਿਰ ਨੂੰ ਲਾਉਂਦੀ ਉਹੀ ਤੇਲ ਲਾਉਣਾ ਵਾ। ਮੈਂ ਤੇਲ ਲੈ ਆਉਂਦੀ ਆ ਉੱਤੋਂ ਜਾ ਕੇ। ਕੋਈ ਨਹੀਂ ਤੇ ਗੁਰਵਰ ਮੇਰਾ ਪੁੱਤ ਤੂੰ ਇੱਥੇ ਕਿਉਂ ਜੀ ਠੀਕ ਨੀਨੀ ਚੋ ਹੁਣ ਕੀਤੀ ਸੀ ਫੇਰ ਆ ਗਈ ਨੀਨੀ।
ਚੱਲ ਜਾ ਲੈ ਆ ਮੈਂ ਫਿਰ ਉਹਨਾਂ ਚ।
ਨਹੀਂ ਲੱਗਣ ਡਿਆ ਤੇ ਮੈਂ ਕਿਹਾ ਘਰ ਨੂੰ ਆ ਜਾਓ ਤੁਸੀਂ ਵੀ, ਚੱਲ ਉੱਥੇ ਬਹੋ ਇੱਕੇ ਥਾਂ ਸਾਰੇ ਜਾਣੇ ਆਣ ਕੇ।
ਤੇ ਸਾਡਾ ਕਿਹੜਾ ਜੀ ਲੱਗਣ ਡਿਆ, ਅਸੀਂ ਵੀ ਜੀ ਭੈਣ ਵਾਂਗੂ ਇੱਧਰ ਕਦੀ ਬਾਹਰ ਕਦੀ ਅੰਦਰ ਕਦੀ ਬਾਹਰ ਕਦੀ ਅੰਦਰ।
ਚੱਲ ਡੈਡੀ, ਮੰਮੀ ਦਾ ਜੀ ਨਹੀਂ ਲੱਗਣ ਡਿਆ, ਚੱਲ ਨਾਲ ਚੱਲ ਉਹਦੇ।
ਉਹ ਤੇ ਹੈ ਹੀ।
ਉਹ ਚਲੇ ਜਾਣਾ ਨਾਲ ਵੀ ਚੱਲ ਜਾਣਾ ਵਾ,
ਨਹੀਂ ਨਹੀਂ ਉਹ
ਕੋਈ ਮਿੱਠ
ਹਾਸੇ ਗੱਲ ਲੈ ਮੁੰਡਾ ਹਾਸੇ ਗੱਲ ਪਾਉਂਦਾ, ਮੰਮੀ ਦਾ ਜੀ ਨੀ ਲੱਗਦਾ।
ਘਰ ਆਣ ਕੇ ਵੀ ਕੀ ਕਰੀਏ। ਕਿੱਡੀਆਂ ਰੌਣਕਾਂ ਇਹ ਸ਼ੁਭਦੀਪ ਦੇ ਨਾਲ,
ਉਹ ਤਾਂ ਹੋਰ ਮੰਮੀ ਕੀ ਯਾਰ, ਮੈਂ ਕਹਿਣਾ ਇਸ ਲਈ ਬਹੁਤ ਅਸੀਂ ਤੇ ਮਿੱਠੇ ਆ ਗਿਆ ਮੈਂ ਬਸ।
ਚੱਲ ਤੂੰ ਵੀ ਆ ਜਾ ਫੇਰ ਮਨਜੋਤ, ਆ ਜਾਓ ਫਿਰ।
ਉਹਦੇ ਨਾਲ ਵੇਖ ਕਿੰਨੀਆਂ ਰੌਣਕਾਂ ਸੀ ਸ਼ੁਭਦੀਪ ਨਾਲ ਤੇ।
ਮੰਮੀ ਬਹਾਨੇ ਨਾਲ ਡੈਡੀ ਨੂੰ ਲੈ ਗਈ ਉਹ। ਇਹਦਾ ਜੀ ਨਹੀਂ ਲੱਗਦਾ ਡੈਡੀ ਬਿਨਾਂ।
ਨਾ ਕੁਛ ਹਾਲ ਨਹੀਂ ਆ। ਮੈਂ ਵੀ ਸਾਬੀ ਨਾਲ ਨਾ ਗੱਲਾਂ ਕਰਦੀ ਕਿੱਡਾ ਹੀ ਦਿਲ ਲੈ ਆਉਂਦੀ ਆ। ਉਹਦਾ ਮਨਪ੍ਰੀਤ ਦੀਦੀ ਦੀ ਗੱਲ ਤੇ ਸਹੀ ਆ ਵੀ ਜੇ ਉਹਨੂੰ ਟਾਈਮ ਨਾਲ ਨਵਾਲਿਆ ਧਵਾਲਿਆ ਹੋਵੇ, ਉਹਦਾ ਸਿਰ ਵਾਹਿਆ ਹੋਵੇ ਤਾਂ ਆਪੇ ਜਿਹੜਾ ਮਰਜ਼ੀ ਚੁੱਕ ਕੇ ਲੈ ਜਾਂਦਾ। ਏਦਾਂ ਤੇ ਫਿਰ ਕੋਈ ਖੜਤਾ ਵੀ ਨਹੀਂ ਆ ਵੀ ਇਹ ਲਿਬੜਿਆ ਤਿਬੜਿਆ ਵਾ। ਹਾਏ ਹਾਏ ਆ ਕਿੰਨਾ ਹੀ ਤੇਲ ਰੁੜ ਗਿਆ ਈ ਲੈ, ਮੇਰੇ ਹੱਥੋਂ ਵੀ ਨਾ ਚੀਜ਼ ਡੁੱਲ ਗਈ। ਹਾਏ ਹਾਏ ਤੇਲ ਡੁੱਲ ਗਿਆ ਵਾ, ਪਤਾ ਨਹੀਂ ਓਏ ਸ਼ੁੱਭ ਹੁੰਦਾ ਈ ਕਿ ਸ਼ੁੱਭ ਹੁੰਦਾ, ਮੈਨੂੰ ਤਾਂ ਪਤਾ ਵੀ ਨਹੀਂ ਆ। ਹੁਣ ਮੈਂ ਪੋਚਾ ਲਿਆ ਕੇ ਸਾਫ਼ ਕਰਾਂ, ਚੱਲ ਉਹਨੂੰ ਆਪੇ ਕਹਿ ਦਿੰਦੀ ਮਨਪ੍ਰੀਤ ਨੂੰ, ਉਹ ਸਾਫ਼ ਕਰ ਲੂਗੀ। ਮੈਂ ਕਿੱਥੇ ਹੁਣ ਕਰਦੀ ਰਹਿਣਾ, ਮੈਂ ਮੁੰਡੇ ਦਾ ਸਿਰ ਵਾਹਦਾ। ਮੈਂ ਕਿਹਾ ਡੁੱਲ ਵੀ ਵਾਹਵਾ ਹੀ ਗਿਆ ਵਾ। ਚੱਲ ਪਹਿਲਾਂ ਮੈਂ ਗੁਰਵਰ ਦਾ ਸਿਰ ਵਾਹਦਾ। ਹਾਏ ਗੁਰਵਰ ਕਿੱਧਰ ਚੱਲ ਗਿਆ ਵਾ? ਗੁਰਵਰ ਮੰਮੀ ਗੁਰਵਰ ਬਾਹਰ ਨੂੰ ਚੱਲ ਗਿਆ ਵਾ?
ਨਹੀਂ ਪੁੱਤ ਬਾਹਰੋਂ ਤੇ ਅਸੀਂ ਆਏ ਆ, ਆ ਚੁੱਕਿਆ ਸੀ ਮਨਪ੍ਰੀਤ ਨੇ ਅੱਗੇ।
ਉਹਨੇ ਤੇ ਇੱਥੇ ਲਿਆ ਕੇ ਬਿਠਾਤਾ ਸੀ ਮਨਪ੍ਰੀਤ ਦੀਦੀ। ਗੁਰਵਰ ਕਿ
ਕੇਲਾ ਮੰਗਣ ਡਿਆ ਸੀ, ਕਹਿਣ ਡਿਆ।
ਨਾਨਾ ਖਾਣਾ, ਨਾਨਾ ਖਾਣਾ, ਉਹ ਅੰਦਰ ਚਲ ਗਿਆ ਲੱਗਦਾ ਸਮਰੀਤ ਲੱਗ।
ਲੈ ਉਹ ਜੂੜੇ ਦਾ ਰੁਮਾਲ ਸੁੱਟ ਕੇ ਗਿਆ। ਮੈਂ ਉਹਦਾ ਸਿਰ ਵਾਹੁਣ ਨੂੰ ਤੇਲ ਲਿਆਈ ਤੇ ਮੰਮੀ ਦਾ ਤੁਸੀਂ ਸਿਰ ਹੀ ਵਾਹ ਦੋ, ਫੜੋ ਤੇਲ।
ਆ ਉਦਣ ਮੈਂ ਸਿਰ ਵਾਇਆ ਸੀਗਾ ਤੇ ਤੂੰ ਅਨੀ ਜੂੜਾ ਵਿੰਗਾ ਕਰਤਾ, ਮੰਮੀ ਦਸਤਾਰ ਨੀ ਚੰਗੀ ਬਾਈਦੀ ਉਹ ਅੱਜ ਆ, ਤੇ ਹੁਣ ਤੂੰ ਵਾਲਾ ਆਪੇ।
ਮੈਂ ਕਿਹਾ ਚੱਲ ਵਾਹ ਦਿੰਦੇ, ਘੜੀ ਬੈਠੇ ਤੁਸੀਂ।
ਚੱਲ ਕੋਈ ਨਹੀਂ, ਹੁਣ ਵਾਲਾ ਚੰਗਾ ਵਾਲਾ ਭੈਣਾ, ਮੁੜ ਕੇ ਫੇਰ ਢਾਹ ਢਾਹ ਕੇ ਜਦੋਂ ਦੋਹਰੇ ਵਾਹੁਣੇ ਆ ਤੇ ਫੇਰ ਨਹੀਂ ਨਾ ਫਾਇਦਾ।
ਤੇ ਉਹ ਮੇਰੀ ਗੱਲ ਸੁਣੋ ਦੀਦੀ, ਅੱਜ ਤੁਸੀਂ ਪੌੜੀਆਂ 'ਚ ਪੋਚਾ ਨਹੀਂ ਸੀ ਲਾਇਆ?
ਪੋਚਾ ਨਹੀਂ ਲਾਇਆ ਅੱਜ ਮੈਂ।
ਆਹ ਚੰਗੀ ਤਰ੍ਹਾਂ ਸਾਫ਼ ਹੀ ਨਹੀਂ ਹੋਈਆਂ।
ਅੱਜ ਤੇ ਪਤਾ ਨਹੀਂ ਕੰਮ ਹੀ ਨਹੀਂ ਮੁੱਕਣ ਡਿਆ ਸੀ, ਇੱਥੋਂ ਇੱਥੋਂ ਆਪਣੇ ਮੱਖਣੇ ਦੇ ਹੀ ਹੋਈ ਜਾਣ ਡੇ ਸੀਗੇ।
ਤੇ ਮੈਂ-
ਕਿਸੇ ਕਿਸੇ ਦਿਨ ਕੰਮ ਜਿਹੜਾ ਉਹ ਸਿਰੇ ਸਭ ਤੇ ਮੁੱਕ ਜਾਂਦਾ, ਕਿਸੇ ਦਿਨ ਏਦਾਂ ਹੀ ਅਟਕ ਜਾਂਦਾ ਈ।
ਤੇ ਹੁਣ ਮੇਰੀ ਗੱਲ ਸੁਣੋ, ਜੇ ਮੇਰਾ ਕੋਈ ਪ੍ਰਾਹੁਣਾ ਆ ਜੇ ਤੇ ਉਹਨੇ ਮੈਨੂੰ ਉੱਤੇ ਹੀ ਮਿਲ ਜਾਣਾ। ਕਿੰਨੀਆਂ ਗੰਦੀਆਂ ਪੌੜੀਆਂ ਹੋਈਆਂ ਵਾ ਤੇ ਤੁਸੀਂ ਪੋਚਾ ਹੀ ਲਾ ਛੱਡੋ ਹਾਂ।
ਆਉਣਾ ਵਾ ਕਿਸੇ ਨੇ?
ਆਹੇ ਕੋਈ ਆ ਹੀ ਜਾਂਦਾ, ਬੁਰੀਆਂ ਲੱਗਦੀਆਂ ਵਾ। ਉਹ ਕਿੰਨੀਆਂ ਘੱਟਾ ਆ ਕਿੰਨਾ ਪਿਆ ਵੇ, ਕਿੰਨੀਆਂ ਗੰਦੀਆਂ ਲੱਗਣ ਡਈਆਂ ਵਾਂ।
ਚੱਲ ਫਿਰ ਮੈਂ ਲਾ ਹੀ ਆਵਾਂ।
ਲਾ ਲਓ ਤੁਸੀਂ, ਮੈਂ ਮੁੰਡੇ ਦਾ ਸਿਰ ਵਾਹ ਲੈਂਦੀ ਆ।
ਚੱਲ ਮੈਂ ਨਹਾਉਣਾ ਵਾ ਫਿਰ, ਤੇ ਮੈਂ ਕਿਹਾ ਚੱਲ ਲਾ ਕੇ ਨਾ ਤੇ ਫੇਰ ਹੀ ਨਹਾਉਣੀ।
ਤੇ ਫੇਰ ਹੀ ਨਾ ਉਹ ਮੁੜ ਕੇ ਫੇਰ ਪਸੀਨਾ ਆ ਜਾਣਾ, ਕਿੱਥੇ ਨਹਾਉਂਦੇ ਫਿਰਨਾ ਤੁਸੀਂ ਫੇਰ।
ਆਹ ਆ ਲੈ ਫੜ।
ਚੱਲ ਮੈਂ ਕੇਲਾ ਖਵਾਲ ਦਿੰਨੀ ਉਹਨੂੰ। ਚੱਲ ਗੁਰਵਾਰੇ।
ਜੇ ਫੁੱਲ ਲਾਈਏ ਤੇ ਹੋ ਹੀ ਜਾਂਦਾ ਆ। ਮਨਪ੍ਰੀਤ ਨੇ ਕਿੰਨੀ ਰੀਝ ਨਾਲ ਫੁੱਲ ਲਾਇਆ ਸੀ ਤੇ ਹੋ ਹੀ ਗਿਆ। ਉਹ ਗੇਟ ਗਾੜੀ ਕਿੰਨਾ ਸੋਹਣਾ ਲੱਗਦਾ ਵਾ। ਮੈਂ ਦਿੰਦਾ ਵਾਂ ਜਾ ਕੇ, ਆਹ ਸੋਹਣਾ ਵਾ। ਤੇ ਜੇ ਮੈਂ ਫੁੱਲ ਦੇਖ ਕੇ ਮਨਪ੍ਰੀਤ ਨਾਲ ਗਹਿਣਿਆਂ ਦੀ ਗੱਲ ਕੀਤੀ, ਫਿਰ ਮੈਂ ਮਤਲਬੀ ਜਿਹੇ ਹੋ ਜਾਣਾ ਵਾ। ਨਹੀਂ, ਅੱਜ ਮੈਂ ਫੁੱਲ ਹੀ ਦਿੰਦਾ ਵਾ, ਗਹਿਣਿਆਂ ਦੀ ਗੱਲ ਮੈਂ ਕੱਲ੍ਹ ਕਰੂੰਗਾ। ਅੱਜ ਖੁਸ਼ ਹੀ ਕਰਦਾ ਇਹਨੂੰ। ਬਾਹਣਾ ਕਿੰਨੀ ਸੋਹਣੀ ਆ।
ਮੈਨੂੰ ਤੇ ਆਪ ਹੀ ਨਹੀਂ ਕਿਸੇ ਦੀ ਸਫਾਈ ਪਸੰਦ ਆਉਂਦੀ, ਅੱਜ ਮੈਂ ਐਵੇਂ ਹੀ।
ਹਾਏ, ਡਿੱਗ ਗਈ ਉਹ ਲੱਗਦਾ।